ਮੇਰਾ ਬੈਠਣ ਦਾ ਕਾਰਨ ਹੈ, ਮੈਨੂੰ 29 ਅਪ੍ਰੈਲ ਨੂੰ ਇਹਨਾਂ ਨੇ ਘਰੋਂ ਕੱਢਿਆ ਸੀ। ਇਹਨਾਂ ਨੇ, ਹਨੀ ਸੇਠੀ ਨੇ ਆਪਣੀ ਮਾਂ ਤੋਂ ਮੇਰੇ ਬਾਲ ਬੂਲ ਪੁਟਵਾਏ ਹੈ ਤੇ ਮੈਂ ਬਹੁਤ ਰੋਲਾ ਪਾਇਆ ਕਿ ਕੋਈ ਆਵੇ, ਬਟ ਇਹਦੀ ਮਾਂ ਨੇ ਘਸੀੜ ਕੇ ਮੈਨੂੰ ਕਮਰੇ 'ਚ ਲੈ ਗਈ ਸੀ। 29 ਅਪ੍ਰੈਲ ਦੀ ਗੱਲ ਹੈ।
ਭਾਈ, ਇਹ ਤਾਂ ਹਰਾਸਮੈਂਟ ਕਰਨ ਵਾਲੀਆਂ ਗੱਲਾਂ ਨੇ। ਜੇ ਕੋਈ ਤੁਹਾਡੇ ਕੋਲ ਕੋਈ ਜਾਂ ਮਾੜਾ ਦੇਖ ਲੈ, ਜੇ ਕੋਈ ਤੁਹਾਡੇ ਕੋਲ ਕਾਗਜ਼ ਹੈਗਾ ਉਹ ਲਿਆਓ, ਅਸੀਂ ਬਾਹਰ ਚੱਲ ਜਾਂਦੇ ਆ। ਦੂਜਾ ਬੱਚਾ ਨਹੀਂ ਮੈਂ ਦੇਣਾ ਵੀਰੇ, ਹਾਂ, ਦੂਜਾ ਬੱਚਾ ਨਹੀਂ।
ਸੋਸ਼ਲ ਮੀਡੀਆ ਤੇ ਚਰਚਾ ਤੇ ਹਮੇਸ਼ਾ ਵਿਵਾਦਾਂ 'ਚ ਰਹਿਣ ਵਾਲਾ ਹਨੀ ਸੇਠੀ ਇੱਕ ਵਾਰ ਫੇਰ ਵਿਵਾਦਾਂ ਦੇ ਵਿੱਚ ਘਿਰਿਆ। ਦੱਸ ਦਈਏ ਕਿ ਹਨੀ ਸੇਠੀ ਦਾ ਉਸਦੇ ਘਰਵਾਲੀ ਦੇ ਨਾਲ ਜਿਹੜਾ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਬੀਤੇ ਦਿਨ ਵੀ ਜਿਹੜਾ ਵਿਵਾਦ ਕਾਫੀ ਸਾਹਮਣੇ ਆਇਆ ਸੀ। ਦੱਸ ਦਈਏ ਕਿ ਉਸਦੇ ਘਰਵਾਲੀ ਨੇ ਕੈਮਰੇ ਸਾਹਮਣੇ ਆ ਕੇ ਜਿਹੜੇ ਕਾਫੀ ਇਲਜ਼ਾਮ ਨੇ ਉਹ ਹਨੀ ਸੇਠੀ ਤੇ ਲਗਾਏ ਸੀ। ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਕੇਸ ਹੈ ਉਹ ਕੋਰਟ ਦੇ ਵਿੱਚ ਗਿਆ ਸੀ। ਐਸਐਸਪੀ ਦੇ ਵੱਲੋਂ ਜਿਹੜਾ ਦੋਨਾਂ ਪਾਰਟੀਆਂ ਨੂੰ ਜਿਹੜਾ ਬੁਲਾਇਆ ਗਿਆ ਸੀ, ਪਰ ਉਸ ਤੇ ਜਿਹੜੀ ਹਨੀ ਸੇਠੀ ਦੀ ਘਰਵਾਲੀ ਸੀ ਉਹ ਨਹੀਂ ਪਹੁੰਚਦੀ। ਪਰ ਅੱਜ ਅਚਾਨਕ ਹਨੀ ਸੇਠੀ ਦੀ ਘਰਵਾਲੀ ਆ ਜਿਹੜੀ ਉਹ ਉਸ ਦੀ ਦੁਕਾਨ ਤੇ ਪਹੁੰਚਦੀ ਆ ਤੇ ਨਾਲ ਉਸ ਤੇ ਜਿਹੜਾ ਉਸ ਦਾ 11 ਮਹੀਨੇ ਦਾ ਬੇਟਾ ਏ ਉਸ ਨੂੰ ਵੀ ਜਿਹੜੀ ਨਾਲ ਲੈ ਕੇ ਪਹੁੰਚਦੀ ਆ, ਜਿਸ ਤੋਂ ਬਾਅਦ ਲਗਾਤਾਰ ਉਸ ਦੇ ਵੱਲੋਂ ਜਿਹੜਾ ਹਨੀ ਸੇਠੀ ਦਾ ਦੂਸਰਾ ਬੇਟਾ ਏ ਉਸ ਨੂੰ ਮਿਲਣ ਦੀ ਜਿਹੜੀ ਮੰਗ ਹੈ ਉਸ ਦੀ ਪਤਨੀ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਨਾਲ ਹੀ ਉਸ ਦੇ ਵੱਲੋਂ ਜਿਹੜਾ ਖਰਚੇ ਨੂੰ ਲੈ ਕੇ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਕਿ ਮੈਨੂੰ ਜਿਹੜਾ ਹਨੀ ਸੇਠੀ ਦੇ ਵੱਲੋਂ ਖਰਚਾ ਦਿੱਤਾ ਜਾਵੇ ਤਾਂ ਜੋ ਆਪਣੇ ਬੱਚੇ ਦਾ ਪਾਲਣ ਪੋਸ਼ਣ ਸਹੀ ਤਰੀਕੇ ਦੇ ਨਾਲ ਕਰ ਸਕੇ। ਤਾਂ ਦੱਸ ਦਈਏ ਕਿ ਹਨੀ ਸੇਠੀ ਜਿਹੜਾ ਹਮੇਸ਼ਾ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ, ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਜਿਹੜਾ ਉਸ ਦਾ ਵਿਵਾਦ ਹਮੇਸ਼ਾ ਚੈਨਲਾਂ ਦੀਆਂ ਸੁਰਖੀਆਂ ਬਣਿਆ ਰਹਿੰਦਾ। ਤਾਂ ਇੱਕ ਵਾਰ ਫੇਰ ਜਿਹੜਾ ਉਸ ਦਾ ਆਪਣੀ ਧਰਮ ਪਤਨੀ ਦੇ ਨਾਲ ਜਿਹੜਾ ਉਹ ਵਿਵਾਦ ਛਿੜਿਆ ਹੈ। ਦੱਸ ਦਈਏ ਕਿ ਪਹਿਲਾਂ ਵੀ ਕਈ ਵਾਰ ਇਹ ਵਿਵਾਦ ਛਿੜ ਚੁੱਕਿਆ, ਤਾਂ ਹੁਣ ਕਾਫੀ ਜ਼ਿਆਦਾ ਜਿਹੜਾ ਇਹਨਾਂ ਦੇ ਵਿੱਚ ਕਲੇਸ਼ ਹੈ ਛਿੜਿਆ ਹੈ। ਉਸ ਦੀ ਪਤਨੀ ਤੇ ਪ੍ਰਿੰਕਲ ਲੁਧਿਆਣਾ ਦੇ ਵੱਲੋਂ ਜਿਹੜਾ ਦੋਨਾਂ ਦੇ ਵੱਲੋਂ ਇੱਕ ਲਾਈਵ ਆ ਕੇ ਵੀਡੀਓ ਪਾਈ ਜਾਂਦੀ ਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਹਨੀ ਸੇਠੀ ਤੇ ਲਗਾਏ ਸੀ। ਹਨੀ ਸੇਠੀ ਦੇ ਘਰਵਾਲੀ ਵੱਲੋਂ ਕੁੱਟਮਾਰ ਤੱਕ ਦੇ ਇਲਜ਼ਾਮ ਇਸ ਤੇ ਲਗਾਏ ਗਏ ਸੀ, ਜਿਸ ਤੋਂ ਬਾਅਦ ਹਨੀ ਸੇਠੀ ਦੇ ਵੱਲੋਂ ਵੀ ਉਸ ਦਾ ਜਵਾਬ ਦਿੱਤਾ ਗਿਆ ਸੀ। ਤਾਂ ਹੁਣ ਵੀ ਹਨੀ ਸੇਠੀ ਦੇ ਵੱਲੋਂ ਜਿਹੜਾ ਆਪਣਾ ਪੱਖ ਵੀ ਇਸ ਪੂਰੇ ਮਾਮਲੇ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਐਸਐਸਪੀ ਸਾਹਿਬ ਦੇ ਕੋਲ ਗਏ ਸੀ, ਪਰ ਉੱਥੇ ਇਹ ਨਹੀਂ ਪਹੁੰਚਦੇ, ਬਾਰ-ਬਾਰ ਇਹਨਾਂ ਨੂੰ ਬੁਲਾਇਆ ਜਾਂਦਾ ਤੇ ਹੁਣ ਮੈਨੂੰ ਹਰਾਸਮੈਂਟ ਕਰਨ ਦੇ ਲਈ ਜਿਹੜੇ ਇਹ ਦੁਕਾਨ ਤੇ ਪਹੁੰਚੇ ਨੇ। ਜੇਕਰ ਇਹਨਾਂ ਦੇ ਕੋਲ ਕੋਈ ਕਾਗਜ਼ ਪੱਤਰ ਹੈ ਦੁਕਾਨ ਤੇ ਕਬਜ਼ਾ ਕਰਨ ਦਾ ਤਾਂ ਇਹ ਕਰ ਸਕਦੇ ਆ, ਵਰਨਾ ਇੱਥੋਂ ਚਲੇ ਜਾਣ। ਤਾਂ ਇਸ ਪੂਰੀ ਘਟਨਾ ਦੇ ਨਾਲ ਜਿਹੜਾ ਦੋਨਾਂ ਤਰਫ ਤੋਂ ਕਾਫੀ ਦੇਰ ਰਾਤ ਤੱਕ ਜਿਹੜਾ ਹੰਗਾਮਾ ਏ ਉਹ ਚੱਲਦਾ ਰਿਹਾ। ਤੁਸੀਂ ਉਹ ਵੀਡੀਓ ਜ਼ਰੂਰ ਦੇਖੋ ਜਿਸ ਦੇ ਵਿੱਚ ਉਸ ਦੀ ਧਰਮ ਪਤਨੀ ਹੈ ਜਿਹੜੀ ਉਹ ਆਪਣੇ ਹੱਕ ਦੀ ਮੰਗ ਕਰਦੀ ਹੋਈ ਨਜ਼ਰ ਆ ਰਹੀ ਹੈ।
ਉਹ ਕੀ ਕਾਰਨ ਹੈਗਾ ਬੈਠਣ ਦਾ, ਕੀ ਗੱਲਬਾਤ ਹੈ?
ਅੱਜ ਮੇਰਾ ਬੈਠਣ ਦਾ ਕਾਰਨ ਹੈ, ਮੈਨੂੰ 29 ਅਪ੍ਰੈਲ ਨੂੰ ਇਹਨਾਂ ਨੇ ਘਰੋਂ ਕੱਢਿਆ ਸੀ। ਇਹਨਾਂ ਨੇ, ਹਨੀ ਸੇਠੀ ਨੇ ਆਪਣੀ ਮਾਂ ਤੋਂ ਮੇਰੇ ਬਾਲ ਬੂਲ ਪੁਟਵਾਏ ਹੈ ਹਾਲੇ ਕਿ ਗਲੀ 'ਚ ਵੀ ਪ੍ਰੂਫ ਹੈ, ਗਲੀ 'ਚ ਵੀ ਬਹੁਤ ਆਵਾਜ਼ਾਂ ਗਈਆਂ, ਬਟ ਮੈਂ ਆਪਣਾ ਭੱਜਣਾ ਚਾਹੁੰਦੀ ਸੀ ਉੱਥੋਂ। ਇਹਨਾਂ ਨੇ ਪਹਿਲਾਂ ਵੀ ਕੁੱਟਮਾਰ ਕੀਤੀ ਸੀ, ਮੈਨੂੰ ਹੁਣ ਵੀ ਲੱਗਦਾ ਸੀ ਕਰਨਗੇ। ਮੈਂ ਇੱਧਰ ਫਰੰਟ ਵਾਲੇ ਗੇਟ ਤੋਂ ਭੱਜਦੀ ਸੀਗੀ ਤੇ ਇਹਨੇ ਆਪਣੀ ਮਾਂ ਤੋਂ ਮੇਰੇ ਬਾਲ ਬੁਲ ਪਟਵਾਏ ਇਹਨੇ, ਤੇ ਮੈਂ ਬਹੁਤ ਰੋਲਾ ਪਾਇਆ ਕਿ ਕੋਈ ਆਵੇ, ਬਟ ਇਹਦੀ ਮਾਂ ਨੇ ਘਸੀੜ ਕੇ ਮੈਨੂੰ ਕਮਰੇ 'ਚ ਲੈ ਗਈ ਸੀ। 29 ਅਪ੍ਰੈਲ ਦੀ ਗੱਲ ਹੈ ਤੇ ਅੱਜ ਕਿੰਨੀ 18 19 16 ਹੋ ਗਈ ਹੈ, ਅੱਜ ਮੈਨੂੰ ਲੱਗਦਾ 17 18 ਦਿਨ ਹੋ ਗਏ ਹੈ। ਤੇ ਮੈਂ ਆਪਣੇ ਬੇਟੇ ਨੂੰ ਮਿਲਣਾ ਚਾਹੁੰਦੀ ਸੀ, 10 ਸਾਲ ਦਾ ਮੇਰਾ ਬੇਟਾ ਹੈ, ਉਹ ਇਹਨਾਂ ਕੋਲ ਹੈ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਸੀ।
ਤੁਸੀਂ ਜਿਹੜੀ ਕੰਪਲੇਂਟ ਕੀਤੀ ਸੀ ਵੱਖ-ਵੱਖ ਪੁਲਿਸ ਅਧਿਕਾਰੀਆਂ, ਉਹਦਾ ਕੀ ਬਣਿਆ, ਉਹਦੇ ਬਾਰੇ ਕੀ ਗੱਲਬਾਤ ਹੋਈ ਹੈ?
ਉਹ ਵਿੱਚ ਬੁਲਾਉਂਦੇ ਸੀ ਜਦੋਂ ਮੈਂ ਆਪਣਾ ਛੋਟਾ ਬੇਟਾ ਲੈ ਆਈ ਸੀ ਵਿੱਚੋਂ, ਤੇ ਉਹ ਨਾ 3-4 ਦਿਨ ਬਿਮਾਰ ਰਹੇ ਹੈ। ਜਦੋਂ ਮੈਂ ਲੈ ਕੇ ਗਈ ਨਾ, ਉਹਦੇ ਪੈਰ ਲੱਤਾਂ ਤੇ ਪਾਣੀ ਵਾਲੇ ਦਾਣੇ, ਪਤਾ ਨਹੀਂ ਉਹਨੂੰ ਕੀ ਕੀ, ਉਹਦੀ ਆਵਾਜ਼ ਹੀ ਨਹੀਂ ਨਿਕਲਦੀ ਪਈ ਸੀ। ਮੇਰੇ ਕੋਲ ਸਾਰਾ ਪ੍ਰੂਫ ਹੈ, ਡਾਕਟਰਸ ਕੋਲ ਸਭ ਕੁਝ, ਤੇ ਉਹਦੀ ਆਵਾਜ਼ ਹੀ ਨਹੀਂ ਨਿਕਲਦੀ ਪਈ ਸੀ। ਤੇ ਮੈਨੂੰ ਉੱਥੋਂ ਫੋਨ ਆਉਂਦੇ ਰਹੇ ਐਸਐਸਪੀ ਸਾਹਿਬ ਤੋਂ ਬਈ ਤੁਸੀਂ ਮਿਲੋ ਆ ਕੇ, ਬਟ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਟਾਈਮ ਦਿਓ ਥੋੜ੍ਹਾ ਜਿਹਾ, ਵੀ ਮੇਰਾ ਬੇਟਾ ਠੀਕ ਨਹੀਂ ਹੈ, ਮੈਂ ਡਾਕਟਰ ਕੋਲ ਜਾਂਦੀ ਹਾਂ, ਮੇਰਾ ਬੇਟਾ ਹਲੇ ਠੀਕ ਨਹੀਂ ਹੈ, ਥੋੜ੍ਹਾ ਜਿਹਾ ਹੋਲਡ ਕਰ ਦਿਓ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਮੈਂ ਇਹੀ ਮੰਗ ਕਰ ਰਹੀ, ਮੈਂ ਇੱਥੇ ਬੈਠੀ ਹਾਂ, ਮੇਰਾ ਬੇਟਾ ਮਿਲਵਾ ਦਿਓ, ਮੇਰਾ 10 ਸਾਲ ਦਾ,
ਕਿੰਨੇ ਟਾਈਮ ਤੱਕ ਬੈਠੋਗੇ ਤੁਸੀਂ ਇੱਥੇ?
ਜਦ ਤੱਕ ਮੇਰਾ ਬੇਟਾ ਨਹੀਂ ਆਉਂਦਾ।
ਰਾਤ ਨੂੰ ਵੀ ਇਸ ਤਰ੍ਹਾਂ ਹੀ ਬੈਠੇ ਰਹੋਗੇ?
ਹਾਂਜੀ, ਪੂਰੀ ਰਾਤ ਮੈਂ ਆਪਣੇ ਬੱਚੇ ਪਿੱਛੇ ਕੁਝ ਵੀ ਕਰ ਸਕਦੀ ਹਾਂ, ਜਦ ਕਿ ਇਹਨਾਂ ਨੂੰ ਨਹੀਂ ਫਿਕਰ। ਹੁਣੇ ਗਿਆ 9 ਮਹੀਨੇ ਦਾ ਬੇਟਾ ਮੇਰਾ, ਮੇਰੇ ਨਾਲ ਹੀ ਆਇਆ। ਗਰਮੀ 'ਚ ਅਸੀਂ ਹੋ ਗਏ 3-4 ਘੰਟੇ ਆਏ ਨੂੰ, ਧੁੱਪ ਸੀ ਉਦੋਂ ਤਾਂ, ਇੱਥੇ ਬੈਠੀ ਰਹੀ ਹਾਂ ਮੈਂ।
ਖਰਚੇ ਬਾਰੇ ਮੰਗ ਕਰ ਰਹੇ ਹੋ ਵੀ ਖਰਚੇ ਤੁਹਾਨੂੰ ਮਿਲ ਰਿਹਾ ਕਿ ਨਹੀਂ, ਕੁਛ ਦੇ ਰਿਹਾ ਕਿ ਨਹੀਂ ਇਹ?
ਮੈਨੂੰ ਜਦੋਂ ਮੈਨੂੰ ਘਰੋਂ ਕੱਢਿਆ ਗਿਆ, ਨਾ ਹੀ ਮੇਰਾ ਕੱਪੜਾ, ਨਾ ਮੈਨੂੰ 1 ਰੁਪਇਆ ਦਿੱਤਾ ਗਿਆ। ਮੈਂ ਅੱਜ ਆਈ ਤਾਂ ਉਸ ਬੇਸ ਤੇ ਹੀ ਆ, ਚਾਹੇ ਹੁਣ ਇਹ ਕਹਿੰਦੇ ਪਏ ਕਿਰਾਏ ਤੇ, ਵੈਸੇ ਤਾਂ ਕਿਰਾਏ ਤੇ ਹੀ ਹੈ ਦੁਕਾਨਾਂ। ਪਹਿਲਾਂ ਮੇਰੇ ਨਾਮ ਤੇ ਐਗਰੀਮੈਂਟ ਸੀਗਾ, ਇਹਨਾਂ ਨੇ 5 ਮਈ ਨੂੰ ਵੀਡੀਓ ਪਾਈ, ਉਹ ਤੁਸੀਂ ਕੱਢ ਵੀ ਸਕਦੇ ਹੋ ਫੇਸਬੁੱਕ ਤੇ। ਕਹਿੰਦੇ ਇਹ ਤਾਂ ਕੁਛ ਵੀ ਨਹੀਂ, ਹੁਣ ਇਹਦੇ ਨਾਮ ਤਾਂ ਕੁਛ ਵੀ ਨਹੀਂ ਹੈ। ਮੈਂ ਉਹੀ ਨੋਮੀਨੇਟ ਹੀ ਚੇਂਜ ਕਰਾਤਾ। ਚੱਲ ਕਰਾਤਾ ਹੋਏਗਾ, ਕੋਈ ਗੱਲ ਨਹੀਂ, ਬਟ ਮੈਨੂੰ ਮੇਰੇ ਬੱਚੇ ਨੂੰ ਤਾਂ ਖਰਚਾ ਚਾਹੀਦਾ ਹੀ ਹੈ। ਮੇਰੇ ਪੇਕੇ ਕਿੰਨਾ ਕੁ ਚਿਰ ਕਰ ਲੈਣਗੇ? ਵੈਸੇ ਵੀ ਅਸੀਂ ਠੀਕ ਨਹੀਂ ਆ ਘਰੋਂ ਵੀ ਇੱਦਾਂ ਵੀ ਕੰਮ ਵੱਲੋਂ ਵੀ ਇੱਦਾਂ ਹੀ ਪੂਰੇ ਸੂਰੇ ਆ, ਉਹਨਾਂ ਨੂੰ ਵੀ ਪਤਾ, ਮੈਂ ਸਾਫ਼ ਕਹਿ ਰਹੀ ਹਾਂ ਮੀਡੀਆ ਤੇ। ਬਟ ਮੇਰੇ ਮਾਂ ਪਿਓ ਇੰਨੇ ਅੱਜ 8 16 17 ਦਿਨ ਹੋ ਗਏ, ਉਹ ਤਾਂ ਅੱਜ ਵੀ ਨਹੀਂ ਆਉਣ ਦਿੰਦੇ ਸੀ। ਉਹ ਕਹਿੰਦੇ ਤੂੰ ਬੈਠੀ ਹੈ, ਰੋਟੀ ਖਾ, ਤੇਰਾ ਬੱਚਾ ਪਲ ਰਿਹਾ। ਬਟ ਅੱਜ ਮੈਂ ਆਪ ਆਈ ਹਾਂ ਆਪਣਾ ਫੈਸਲਾ ਲੈ ਕੇ, ਤੁਸੀਂ ਕਿਉਂ ਪਾਲੋਗੇ ਬੱਚਾ? ਜੇਲ੍ਹ
ਤੁਸੀਂ ਇਹਦਾ ਆਪਣੇ ਖਰਚੇ ਲਈ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਕੋਈ ਕੇਸ ਵਗੈਰਾ ਲਗਾਇਆ ਹੈਗਾ?
ਖਰਚੇ ਲਈ ਹੱਲੇ ਲਗਾਇਆ ਨਹੀਂ ਹੈ, ਅੱਜ ਮੈਂ ਸਿੱਧਾ ਪਹਿਲਾਂ ਇੱਥੇ ਆਈ ਹਾਂ। ਮੇਨ ਮਕਸਦ ਮੇਰਾ ਇਹੀ ਸੀ, ਮੈਂ ਆਪਣੇ ਬੇਟੇ ਨੂੰ ਮਿਲਣਾ।
ਹੁਣ ਅੱਗੇ ਕੀ ਤੁਹਾਡੀ ਪਲੈਨਿੰਗ ਹੋਏਗੀ?
ਕੁਛ ਨਹੀਂ, ਪਹਿਲਾਂ ਅੱਜ ਮੇਰਾ ਬੇਟਾ ਤਾਂ ਮਿਲੇ, ਪਹਿਲਾਂ ਮੈਨੂੰ ਮੇਰਾ ਬੇਟਾ ਮਿਲ ਜੇ, ਭਾਵੇਂ ਮੈਨੂੰ ਪੂਰੀ ਰਾਤ ਕਿਉਂ ਨਾ ਬਹਿਣਾ ਪਵੇ, ਮੈਂ ਬੈਠੀ ਹਾਂ ਇੱਥੇ।
ਤੁਹਾਡੇ ਸਹੁਰੇ ਪਰਿਵਾਰ ਨੇ ਜਾਂ ਕੋਈ ਹੋਰ ਚਾਚੇ ਤਾਏ ਨੇ, ਕਿਸੇ ਨੇ ਤੁਹਾਡੇ ਤੱਕ ਆਉਣ ਦੀ ਪਹੁੰਚ ਕੀਤੀ ਹੈ, ਕੋਈ ਕੋਸ਼ਿਸ਼ ਕੀਤੀ ਹੈ?
ਕਿਸੇ ਨੇ ਨਹੀਂ, ਕੋਈ ਵੀ ਨਹੀਂ। ਸਾਰੇ ਪਹਿਲਾਂ ਕੋਈ ਘਰੇ ਆਂਦਾ ਨਹੀਂ ਸੀਗਾ, ਮੈਂ ਸਾਫ਼ ਜੀ ਗੱਲ ਕਹਿੰਦੀ ਹਾਂ, ਪਹਿਲਾਂ ਕੋਈ ਘਰੇ ਆਂਦਾ ਨਹੀਂ ਸੀ। ਸਾਰੇ ਆਹੀ ਕਹਿੰਦੇ ਸੀ ਜਦੋਂ ਉਹਦੇ ਪਾਪਾ ਗਏ ਆ, ਸਾਡਾ ਇੱਥੇ ਆਉਣ ਤੇ ਦਿਲ ਹੀ ਨਹੀਂ ਕਰਦਾ, ਕਿਉਂਕਿ ਇਹਨਾਂ ਦੀ ਫੈਮਿਲੀ ਬਾਰੇ ਸਭ ਨੂੰ ਪਤਾ ਹੈ। ਅੱਜ ਮੈਂ ਹੈਰਾਨ ਆ, ਪਤਾ ਨਹੀਂ ਅੱਜ ਸਾਰੇ ਕਿਉਂ ਇਹਨਾਂ ਦੇ ਨਾਲ ਰਲੇ ਹੋਏ ਆ।
ਮੈਂ ਤਾਂ ਕੋਈ ਗੱਲ ਨਹੀਂ, ਪੈਸਾ ਹੈ, ਚੱਲ ਕੋਈ ਨਾ, ਇੰਨਾ ਘਮੰਡ ਵੀ ਨਹੀਂ ਹੋਣਾ ਚਾਹੀਦਾ। ਕੋਈ ਨਾ, ਅੱਜ ਮੈਂ ਇਕੱਲੀ ਹਾਂ, ਹੈਗਾ ਮੇਰਾ ਵੀ ਸਪੋਰਟ ਬਹੁਤ ਹੈ। ਆ ਫੋਨ ਆ ਰਹੇ ਹੈ, ਹਾਲੇ ਤੱਕ ਵੀ ਆਈਏ, ਬਟ ਨਹੀਂ, ਮੈਂ ਕਿਹਾ ਮੈਂ ਐਤਕੀ ਇਕੱਲਾ ਆਪਣਾ ਬੱਚੇ ਵਾਸਤੇ ਆਈ ਹਾਂ, ਚੱਲ ਖਰਚਾ ਦੇਖੀ ਜਾਏਗਾ, ਕੱਲ੍ਹ ਪਾ ਲਾਂਗੇ ਕੋਰਟ 'ਚ, ਜਿਵੇਂ ਕਰਨਾ ਕਰਾਂਗੇ। ਮੈਂ ਆਪਣੇ ਬੱਚੇ ਵਾਸਤੇ ਆਈ ਹਾਂ, ਅੱਜ ਬੱਚਾ ਮਿਲ ਕੇ ਜਾਊਂਗੀ। ਨਹੀਂ ਦੇਣਗੇ, ਹੁਣ ਇਹ ਕਹਿੰਦੇ ਪਏ ਬਾਹਰ ਭੇਜਤਾ ਸੀ ਬੱਚਾ, ਕਿੱਥੇ ਭੇਜਤਾ। ਉਂਝ ਕੱਲ੍ਹ ਪਰਸੋਂ ਫੋਨ 'ਚ ਗੱਲ ਹੋਈ ਮੇਰੇ ਬੇਟੇ ਨਾਲ, ਉਹ ਕਹਿੰਦਾ ਮੰਮਾ ਮੇਰੇ ਪੇਪਰ ਚੱਲਦੇ ਪਏ ਐ। ਐਵੇਂ ਕੱਲ੍ਹ ਵੀ ਕਿਸੇ ਨਾਲ ਮੇਰੀ, ਮੈਂ ਕਿੱਦਾਂ ਗਲੀ 'ਚ ਮਿੰਨਤਾਂ ਕਰਦੀ ਪਈ ਹਾਂ ਲੋਕਾਂ ਦੀਆਂ, ਕਦੀ ਕਿੰਦੀਆਂ ਮਿੰਨਤਾਂ ਕਰਦੀ ਪਈ ਹਾਂ, ਕਦੀ ਕਿੰਦਾ ਵੀ ਮੇਰੇ ਬੇਟੇ ਨਾਲ ਗੱਲ ਕਰਾ ਦਿਓ। ਤੇ ਇਹਨਾਂ ਨੂੰ ਨਹੀਂ ਸ਼ਰਮ ਆਉਂਦੀ? ਇਹਨਾਂ ਨੇ ਤਾਂ ਛੋਟੇ ਦਾ ਹਾਲ ਚਾਲ ਵੀ ਨਹੀਂ ਪੁੱਛਿਆ ਛੋਟਾ ਕਿਵੇਂ ਹੈ। ਮੈਨੂੰ ਤਾਂ ਵੱਡੇ ਦਾ ਹੀ ਖਿੱਚ ਹੈਗੀ ਹੈ ਮੈਨੂੰ, ਮੈਂ ਤਾਂ ਪੁੱਛਦੀ ਹਾਂ, ਮੈਨੂੰ ਤਾਂ ਹੈਗੀ ਉਹਦੇ ਨਾਲ ਖਿੱਚ ਪੂਰੀ। ਖਰਚਾ ਤਾਂ ਬਾਅਦ ਚੋਂ ਦੇਖੀ ਜਾਏਗੀ, ਕੋਈ ਗੱਲ ਨਹੀਂ। ਮੈਂ ਖਰਚੇ ਪਿੱਛੇ ਵੀ ਆਈ ਸੀ ਵੀ ਛੋਟੇ ਦਾ ਖਰਚਾ ਕਰੋ, ਨਹੀਂ ਤਾਂ ਮੈਂ ਇੱਥੋਂ ਹਿੱਲਣਾ ਨਹੀਂ, ਮੈਨੂੰ ਮਕਾਨ ਲੈ ਕੇ ਦਿਓ ਬਾਹਰ, ਇੱਦਾਂ ਕੋਈ ਪ੍ਰਾਪਰਟੀ ਦਿਓ ਮੈਨੂੰ। ਬਟ ਮੈਂ ਪਹਿਲਾਂ ਸਭ ਤੋਂ ਪਹਿਲਾਂ ਮੇਰੀ ਇਹੀ ਮੰਗ ਹੈ, ਉਹ ਖਰਚੇ ਖੁਰਚੇ ਸਾਈਡ ਰੱਖਦੀ ਹਾਂ ਹਾਲੇ, ਵੀ ਮੇਰਾ ਬੇਟਾ ਮੈਨੂੰ ਮਿਲਵਾਓ ਪਹਿਲਾਂ, ਜਦ ਤੱਕ ਮੈਂ ਬੈਠੀ ਹਾਂ ਇੱਥੇ।
ਰਾਮ ਜੀ ਮਾੜਾ ਜਿਹਾ ਤੂੰ ਦੇਖ ਲਈ। ਉਹ ਭਾਈ ਇਹ ਤਾਂ ਹਰਾਸਮੈਂਟ ਕਰਨ ਵਾਲੀਆਂ ਗੱਲਾਂ ਨੇ। ਜੇ ਕੋਈ ਤੁਹਾਡੇ ਕੋਲ ਕੋਈ ਜਾਂ ਮਾੜਾ ਦੇਖ ਲੈ, ਜੇ ਕੋਈ ਤੁਹਾਡੇ ਕੋਲ ਕਾਗਜ਼ ਹੈਗਾ ਉਹ ਲਿਆਓ, ਅਸੀਂ ਬਾਹਰ ਚੱਲ ਜਾਂਦੇ ਆ। ਇਹ ਤਾਂ ਜਲੂਸ ਕੱਢਣ ਵਾਲੇ ਜਾਣ ਕੇ ਵੀ ਹਰਾਸਮੈਂਟ ਹੋਣਗੇ, ਹੋਰ ਕੀ ਹੈ ਭਾਜੀ।
ਇਹ ਤਾਂ ਕਹਿ ਰਹੇ ਨੇ ਅਸੀਂ ਬੱਚੇ ਦੀ ਮੰਗ ਕਰ ਰਹੇ ਹਾਂ ਜੀ, ਬੱਚਾ ਮੰਗ।
ਬੱਚਾ ਭਾਜੀ ਪਹਿਲਾਂ ਬੱਚਾ ਛੋਟਾ ਲੈ ਕੇ ਮੈਂ ਆਪ ਦੇ ਕੇ ਆਇਆ ਐਮਐਲਏ ਸਾਹਿਬ ਨੂੰ, ਗਿਆਸਪੁਰਾ ਸਾਹਿਬ ਨੂੰ, ਘਰੋਂ ਲੈ ਕੇ ਗਈ ਹੈ। ਜੇ ਦੂਜੇ ਨੂੰ ਮਿਲਣਾ ਤਾਂ ਵੀ ਘਰੇ ਆ ਜਾਵੇ, ਸਾਨੂੰ ਕੀ ਹੈ, ਬੱਚਾ ਮਿਲਣਾ ਮਿਲ ਲਵੇ, ਬੱਚੇ ਨੂੰ ਮਿਲਣ ਨੂੰ ਕੀ ਹੁੰਦਾ। ਬੱਚਾ ਆਪਣਾ ਢਿੱਲੋਂ ਸਾਹਿਬ, ਬੱਚਾ ਜੀਟੀ ਰੋਡ ਤੇ ਥੋੜੀ ਹੈ, ਇੱਥੇ ਤਾਂ ਮੇਰੀ ਇੱਕ ਯੂਨਿਟ ਹੈ, ਮੇਰਾ ਪੈਲ ਹੈ, ਕੱਲ੍ਹ ਨੂੰ ਪੈਲ ਚੱਲ ਜੂ, ਫਿਰ ਖੰਨੇ ਚੱਲ ਜੂ, ਫਿਰ ਮੋਗੇ ਚੱਲ ਜੂਗੀ। ਸਾਡਾ ਹਾਲ
ਹੁਣ ਤੁਸੀਂ ਮਿਲਣ ਦੀ ਕੋਸ਼ਿਸ਼ ਕਰਨ ਦੀ ਗੱਲ ਕੀਤੀ ਹੈ, ਗੱਲਬਾਤ ਕਰਨ ਦੀ ਆਪਣੀ ਵਾਈਫ ਨੂੰ?
ਕਿਹਨੂੰ ਭਾਜੀ? ਭਾਜੀ ਇਹ ਤਾਂ ਮੇਰੇ ਤਾਂ ਚਾਰ ਦਰਖਾਸਤਾਂ ਦੇ ਹੀ ਫਿਰਦੇ ਨੇ, ਉੱਥੇ ਮਿਲਦੇ ਉੱਥੇ ਆਉਂਦੇ ਹੈ ਨਹੀਂ ਭਾਜੀ। ਅੱਜ 9 ਮਹੀਨੇ ਦਾ ਬੱਚਾ ਲੈ ਕੇ ਬਾਹਰ ਬੈਠੀ ਹੈ, ਜੇ ਬੱਚੇ ਨੂੰ ਕੁਝ ਹੋ ਗਿਆ ਵੀਰੇ ਫਿਰ ਇੰਨੀ ਗਰਮੀ 'ਚ ਬੱਚੇ ਨੇ ਕਬਜ਼ਾ ਲੈਣਾ। ਤੇ ਕੋਈ ਕਾਗਜ਼ ਹੈਗਾ ਤਾਂ ਦਿਖਾ ਦੇ, ਮੈਂ ਬਾਹਰ ਆ ਜਾਣਾ, ਤੂੰ ਅੰਦਰ ਚੱਲ ਜਾ। ਤੇ ਕੋਈ GST number ਹੈਗਾ ਤਾਂ ਦਿਖਾ ਦੇ। ਇਹ ਗੱਲਾਂ ਕੋਰਟ ਵਾਲੀਆਂ ਨੇ ਵੀਰੇ, ਇਹਨੂੰ ਪਤਾ ਨਹੀਂ।
ਨਹੀਂ, ਉਹਨਾਂ ਨੇ ਬੱਚੇ ਦੀ ਮੰਗ ਕੀਤੀ ਹੈ, ਬਾਕੀ ਹੋਰ ਤਾਂ ਕੋਈ ਨਹੀਂ ਕਿਹਾ।
ਦੂਜਾ ਬੱਚਾ ਨਹੀਂ ਮੈਂ ਦੇਣਾ ਵੀਰੇ, ਹਾਂ ਦੂਜਾ ਬੱਚਾ ਨਹੀਂ।